ਦੋਸਤੋ, ਅੱਜ ਕੱਲ੍ਹ YouTube ਤੇ ਕਰਤਾਰਪੁਰ ਸਾਹਿਬ ਦੀ ਵਿਜ਼ਿਟ ਵਾਸਤੇ ਬਹੁਤ ਵੀਡੀਓਜ਼ ਆ ਰਹੀਆਂ ਹਨ। ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਹੈ ਕਿ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਵਾਸਤੇ ਕਿਸੇ ਰਜਿਸਟ੍ਰੇਸ਼ਨ ਦੀ ਜ਼ਰੂਰਤ ਨਹੀਂ ਅਤੇ ਨਾ ਹੀ ਵੀਹ ਅਮਰੀਕਨ ਡਾਲਰ ਦੀ ਜ਼ਰੂਰਤ ਹੈ। ਸਿਰਫ ਪੰਜਾਹ ਰੁਪਈਏ ਦੇ ਕੇ ਉੱਥੇ ਤੁਹਾਡੇ ਦਰਸ਼ਨ ਹੋ ਸਕਦੇ ਹਨ। ਇਹ ਵੀਡੀਓ ਗਲਤ ਹੈ। ਹੁਣੇ-ਹੁਣੇ ਇੱਕ ਬੀਬੀ ਜੀ, ਬੀਬੀ ਸੁਰਿੰਦਰ ਕੌਰ ਜੀ, ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਕੇ ਆਏ ਹਨ। ਆਓ ਆਪਾਂ ਉਹਨਾਂ ਤੋਂ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਵਾਸਤੇ ਕੀ ਕੁਝ ਚਾਹੀਦਾ ਹੈ, ਉਹਨਾਂ ਕੋਲੋਂ ਪੁੱਛੀਏ ਤੇ ਉਹਨਾਂ ਦੇ ਤਜਰਬੇ ਦਾ ਆਪਾਂ ਫਾਇਦਾ ਉਠਾਈਏ।
ਮੈਂ ਹੁਣੇ ਇਹ ਬਾਰਾਂ ਦਸੰਬਰ ਨੂੰ ਹੀ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਕੇ ਆਈ ਹਾਂ। ਸੋ ਰਸਤੇ ਦੇ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਸੁਣਨ ਚ ਆਉਂਦੀਆਂ ਨੇ, ਪਰ ਇਹੋ ਜਿਹਾ ਕੁਛ ਨਹੀਂ ਹੈ। ਪਰ ਇੱਕ ਜੋ ਗੱਲ ਹੈ ਕਿ ਜੋ ਵੀਡੀਓ ਅੱਜਕੱਲ੍ਹ ਵਾਇਰਲ ਹੋ ਰਹੀ ਹੈ, ਸੁਣਿਆ ਜਾ ਰਿਹਾ ਹੈ ਕਿ ਕਰਤਾਰਪੁਰ ਸਾਹਿਬ ਜਾਣ ਵਾਸਤੇ ਕਿਸੇ ਪਾਸਪੋਰਟ ਦੀ ਲੋੜ ਨਹੀਂ ਹੈ, ਕੋਈ ਫੀਸ ਨਹੀਂ ਲੱਗਦੀ, ਸਿਰਫ ਇੱਕ ਪੰਜਾਹ ਰੁਪਏ ਦੀ ਪਰਚੀ ਲੱਗਦੀ ਹੈ। ਇਹ ਇੱਕ ਫੋਕਾ ਭਰਮ ਹੈ, ਕਿਉਂਕਿ ਇੱਕ ਦੇਸ਼ ਤੋਂ ਦੂਸਰੇ ਦੇਸ਼ 'ਚ ਜਾਣਾ ਹੈ ਤੇ ਉਹਨਾਂ ਦੀਆਂ ਫਾਰਮੈਲਿਟੀਜ਼ ਵੀ ਨੇ, ਉਹ ਵੀ ਪੂਰੀਆਂ ਹੋਣੀਆਂ ਨੇ ਤੇ ਪਾਸਪੋਰਟ ਵੀ ਚਾਹੀਦਾ ਹੈ ਤੇ ਉਹਨਾਂ ਦੀ ਜਿਹੜੀ ਵੀਹ ਡਾਲਰ ਫੀਸ ਹੈ ਉਹ ਵੀ ਲੱਗਦੀ ਹੈ ਤੇ ਰਜਿਸਟ੍ਰੇਸ਼ਨ ਕਰਾਉਣੀ ਵੀ ਜ਼ਰੂਰੀ ਹੈ।
ਬੀਬੀ ਜੀ, ਤੁਸੀਂ ਇਹ ਵੀ ਦੱਸੋ ਕਿ ਉੱਥੇ ਜਾਣ ਤੋਂ ਪਹਿਲਾਂ ਕਿਹੜੀ ਕਿਹੜੀ ਫਾਰਮੈਲਿਟੀ ਕਰਨੀ ਪੈਂਦੀ ਹੈ ਰਜਿਸਟ੍ਰੇਸ਼ਨ ਔਰ ਰਜਿਸਟ੍ਰੇਸ਼ਨ ਤੋਂ ਇਲਾਵਾ?
ਰਜਿਸਟ੍ਰੇਸ਼ਨ ਤੋਂ ਇਲਾਵਾ ਉੱਥੇ ਜਾਣ ਵਾਸਤੇ ਉਹਨਾਂ ਨੂੰ ਬਹੱਤਰ ਘੰਟੇ ਪਹਿਲੇ ਦੀ ਕੋਵਿਡ ਰਿਪੋਰਟ ਚਾਹੀਦੀ ਹੁੰਦੀ ਹੈ, ਜਿਹੜੇ ਕਿ ਸਾਡੇ ਇੰਡੀਅਨ ਜਿਹੜੇ ਅਥਾਰਟੀਜ਼ ਨੇ ਉਹ ਹੀ ਦੇਖਦੀਆਂ ਨੇ। ਉਸ ਤੋਂ ਉਹਨਾਂ ਨੇ ਸਾਨੂੰ ਪੋਲੀਓ ਡ੍ਰੌਪਸ ਵੀ ਪਿਲਾਉਂਦੇ ਆ ਤੇ ਕੋਵਿਡ ਦੀ ਇਹ ਵੀ ਉੱਥੇ ਨਾਲ ਹੀ ਆਪਣੇ ਗੁਰਦੁਆਰਾ ਸਾਹਿਬ ਹੈ, ਉੱਥੇ ਡਿਸਪੈਂਸਰੀ ਹੈ, ਉੱਥੋਂ ਵੀ ਮਿਲ ਜਾਂਦੀ ਹੈ। ਉਹ ਜ਼ਿਆਦਾ ਦੇਰ ਨਹੀਂ ਲਗਾਉਂਦੇ, ਉਸੇ ਟਾਈਮ ਚੈੱਕ ਕਰਕੇ ਸਰਟੀਫਿਕੇਟ ਬਣਾ ਦਿੰਦੇ ਨੇ। ਬੈਟਰ ਹੈ ਕਿ ਤੁਸੀਂ ਆਪਣੇ ਘਰੋਂ ਇੱਥੋਂ ਆਪਣੇ ਚੱਲਣ ਲੱਗੇ ਨਾਲ ਲੈ ਕੇ ਜਾਓ ਤਾਂ ਬਹੁਤ ਅੱਛੀ ਗੱਲ ਹੈ, ਤੁਹਾਡਾ ਉੱਥੇ ਅੱਗੇ ਟਾਈਮ ਸੇਵ ਹੋ ਜਾਂਦਾ ਹੈ। ਅੱਛਾ, ਇੱਕ ਚੀਜ਼ ਹੋਰ ਕਿ ਅਸੀਂ ਨੂੰ ਇਹ ਵੀ ਭੁਲੇਖਾ ਪੈਂਦਾ ਹੈ ਕਿ ਸਾਨੂੰ ਹੁਣ ਕਰਤਾਰਪੁਰ ਸਾਹਿਬ ਜਾਣ ਲਈ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਨਹੀਂ ਹੈ ਪਾਸਪੋਰਟ ਰੱਖਣ ਦੀ। ਉਹ ਗਲਤ ਹੈ, ਕਿਉਂਕਿ ਇਹ ਸਾਰੇ ਫਾਰਮੈਲਿਟੀਜ਼ ਇਹ ਹੈ ਕਿ ਸਾਨੂੰ ਰਜਿਸਟ੍ਰੇਸ਼ਨ ਕਰਵਾ ਕੇ, ਪਾਸਪੋਰਟ ਦਾ ਨੰਬਰ ਦੇ ਕੇ, ਪਾਸਪੋਰਟ ਦੀ ਕਾਪੀ ਦੇ ਕੇ ਤਾਂ ਹੀ ਸਾਨੂੰ ਅੱਗੇ ਜਾਣ ਦੀ ਪਰਮਿਸ਼ਨ ਮਿਲਦੀ ਹੈ। ਅੱਗੇ ਜਾਣ ਲਈ ਫਿਰ ਜੋ ਵੀ ਫਾਰਮੈਲਿਟੀਜ਼ ਹੁੰਦੀਆਂ, ਸਕਰੀਨਿੰਗ ਹੈ, ਸਿਕਿਉਰਿਟੀ ਚੈੱਕ ਹੈ, ਸਾਰਾ ਕੁਝ ਹੈ।
ਇੱਕ ਚੀਜ਼ ਦੱਸਿਓ, ਜਿਹੜਾ ਪਾਸਪੋਰਟ ਹੈਗਾ ਇਹ ਆਪਾਂ ਓਰੀਜਨਲ ਲੈ ਕੇ ਜਾਣਾ ਜਾਂ ਉਹਦੀ ਫੋਟੋ ਕਾਪੀ ਲੈ ਜਾ ਸਕਦੇ ਹਾਂ?
ਨਹੀਂ ਜੀ, ਪਾਸਪੋਰਟ ਨਾਲ ਸਾਨੂੰ ਓਰੀਜਨਲ ਲੈ ਕੇ ਜਾਣਾ ਪਏਗਾ।
ਤੇ ਹੋਰ ਜਿਹੜਾ ਦੂਸਰਾ ਪ੍ਰਿੰਟ ਆਊਟ ਹੈ, ਉਹਦੀ ਸੌਫਟ ਕਾਪੀ ਚੱਲ ਜਾਏਗੀ?
ਉਹਦਾ ਵੀ ਪ੍ਰਿੰਟ ਨਾਲ ਲੈ ਕੇ ਜਾਣਾ ਪਏਗਾ ਜੀ।
ਠੀਕ ਹੈ। ਇੱਕ ਚੀਜ਼ ਹੋਰ ਦੱਸੋ, ਜਿਹੜੇ ਵੀਹ ਡਾਲਰ ਨੇ, ਇਹਦਾ ਕੀ ਭੁਲੇਖਾ ਹੈ?
ਹਾਂਜੀ। ਵੀਹ ਡਾਲਰ ਦਾ ਇਸ ਤਰ੍ਹਾਂ ਹੈ ਕਿ ਜੀ ਪਰ ਪਰਸਨ ਵੀਹ ਡਾਲਰ ਜਿਹੜੇ ਆ ਉਹ ਲੱਗਦੇ ਆ, ਉਹਨਾਂ ਦੀ ਫੀਸ ਹੈ ਉੱਥੇ, ਉਹਨਾਂ ਦੇ ਉਹਨਾਂ ਨੇ ਲੈਣੇ ਹੁੰਦੇ ਆ। ਉਹਨਾਂ ਦੀ ਚੈੱਕ ਪੋਸਟ ਬਣੀਆਂ ਹੋਈਆਂ ਨੇ, ਕਾਊਂਟਰ ਬਣੇ ਹੋਏ ਨੇ ਤੇ ਪਰ ਪਰਸਨ ਵੀਹ ਡਾਲਰ ਹੈਗੇ ਆ। ਕੈਨੇਡੀਅਨ ਡਾਲਰ ਨਹੀਂ ਹੈ, ਉਹ ਯੂ ਐਸ ਡਾਲਰ ਹੈ।
ਤੇ ਗੁਰਦੁਆਰਾ ਸਾਹਿਬ ਵਿੱਚ, ਗੁਰਦੁਆਰਾ ਡੇਰਾ ਬਾਬਾ ਨਾਨਕ ਵਿੱਚ ਰੁਕਣ ਦਾ ਪ੍ਰਬੰਧ ਹੈ ਜਾਂ ਆਪਣੇ ਕੋਈ ਹੋਟਲ ਵਗੈਰਾ ਵਿੱਚ ਅਰੇਂਜ ਕਰਨਾ ਪਏਗਾ?
ਗੁਰਦੁਆਰਾ ਸਾਹਿਬ 'ਚ ਬਹੁਤ ਸਾਰੀਆਂ ਸਰਾਵਾਂ ਨੇ ਜੀ, ਕਮਰੇ ਵੀ ਹੈਗੇ ਨੇ, ਹਾਲ ਵੀ ਹੈਗੇ ਨੇ, ਰੁਕਣ ਦਾ ਪ੍ਰਬੰਧ ਪੂਰਾ ਹੈ, ਲੰਗਰ ਪਾਣੀ ਦਾ ਪ੍ਰਬੰਧ ਹੈ, ਬਾਥਰੂਮਸ ਹੈਗੇ ਨੇ, ਸਾਰੀ ਚੀਜ਼ ਅਵੇਲੇਬਲ ਹੈ।
ਇਹ ਵੀਰ ਸਰਦਾਰ ਅਜੈਬ ਸਿੰਘ ਜੀ, ਇਹਨਾਂ ਦੀ ਰਜਿਸਟ੍ਰੇਸ਼ਨ ਕਿਸੇ ਕਾਰਨ ਵਸ ਗਲਤ ਹੋ ਗਈ ਸੀ ਤੇ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਨਹੀਂ ਜਾ ਸਕੇ। ਆਪਾਂ ਇਹਨਾਂ ਦੇ ਵਿਚਾਰ ਸੁਣੀਏ ਕਿ ਰਜਿਸਟ੍ਰੇਸ਼ਨ ਕਰਨ ਵੇਲੇ ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ ਹੈ।
ਇਹ ਵੈਸੇ ਤਾਂ ਦੇਖੋ, ਮੇਰੇ ਹਿਸਾਬ ਨਾਲ ਭਾਗਾਂ ਦੀ ਗੱਲ ਹੈ ਜੀ। ਮੇਰੇ ਭਾਗਾਂ 'ਚ ਦਰਸ਼ਨ ਨਹੀਂ ਸੀਗੇ ਤੇ ਛੋਟੀ ਮੋਟੀ ਗਲਤੀ ਐਪਲੀਕੇਸ਼ਨ ਭਰਨ ਦੇ ਵਿੱਚ ਹੋ ਗਈ, ਜਿਹਦੀ ਕਿ ਨਹੀਂ ਹੋਣੀ ਚਾਹੀਦੀ। ਪਰ ਖਿਆਲ ਇਹ ਰੱਖਣਾ ਕਿ ਆਪਣਾ ਜੋ ਵੀ ਫਾਰਮ ਭਰਿਆ ਗਿਆ, ਆਪਣੇ ਸਾਰੇ ਪਾਰਟੀਕੂਲਰਸ ਜੋ ਜਿਵੇਂ ਕਿ ਨਾਮ ਦੀ ਸਪੈਲਿੰਗਸ ਔਰ ਪਾਸਪੋਰਟ ਦਾ number, date of issue, date of expiry, Aadhaar number, PAN number ਔਰ ਇਸ ਦੇ ਨਾਲ ਐਡਰੈਸ ਨੰਬਰ, ਐਡਰੈਸ ਬਾਰੇ ਜੋ ਵੀ ਹੈ, ਐਪਲੀਕੇਸ਼ਨ ਭਰਨ ਤੋਂ ਬਾਅਦ ਆਪਾਂ ਨੂੰ ਪੂਰੀ ਤਰ੍ਹਾਂ ਇੱਕ ਧਿਆਨ ਨਾਲ ਚੈੱਕ ਕਰ ਲੈਣੀ ਚਾਹੀਦੀ ਹੈ ਤਾਂ ਕਿ ਕੈਂਸਲੇਸ਼ਨ ਜਾਂ ਰਿਜੈਕਸ਼ਨ ਦਾ ਕੋਈ ਆਪਾਂ ਨੂੰ ਇਸ਼ੂ ਹੀ ਨਾ ਆਵੇ। ਤੇ ਮੇਰੇ ਹਿਸਾਬ ਨਾਲ ਤੇ ਆਪਾਂ ਨੂੰ, ਮੈਂ ਇਸ ਵੇਲੇ ਥੋੜ੍ਹੀ ਅਣਗਹਿਲੀ ਕਰ ਗਿਆ, ਤਾਂ ਭਾਗਾਂ ਦੀ ਗੱਲ ਸਮਝੋ।
ਵੀਰ ਜੀ, ਇੱਕ ਚੀਜ਼ ਹੋਰ ਦੱਸਿਓ, ਜਿਹੜਾ ਪੰਜਾਹ ਰੁਪਈਏ ਫੀਸ ਦੇ ਕੇ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਦਾ ਬਹੁਤ ਰੌਲਾ ਪੈ ਰਿਹਾ ਹੈਗਾ, ਪ੍ਰਚਾਰ ਕੀਤਾ ਜਾ ਰਿਹਾ ਵੀਡੀਓ ਦੇ ਥਰੂ, ਤੇ ਤੁ- ਤੁਹਾਡੀ ਰਜਿਸਟ੍ਰੇਸ਼ਨ ਨਹੀਂ ਹੋ ਸਕੀ, ਕੀ ਤੁਸੀਂ ਪੰਜਾਹ ਰੁਪਏ ਰਜਿਸਟਰ ਦੇ ਕੇ ਕਰਤਾਰਪੁਰ ਸਾਹਿਬ ਦਰਸ਼ਨ ਕਰਕੇ ਆਏ ਜਾਂ ਨਹੀਂ?
ਪੰਜਾਹ ਰੁਪਏ ਦੇ ਜਿਹੜਾ ਜੀ ਇੱਕ ਵੀਡੀਓ ਕਾਫੀ ਟਾਈਮ ਤੋਂ ਸਰਕੂਲੇਟ ਹੋ ਰਹੀ ਹੈ, ਵਾਇਰਲ ਹੋ ਰਹੀ ਹੈ। ਉਸੇ ਵੀਡੀਓ ਨੂੰ ਅਗਰ ਆਪਾਂ ਧਿਆਨ ਨਾਲ ਸੁਣੀਏ, ਉਸੇ ਵੀਡੀਓ ਨੂੰ ਧਿਆਨ ਨਾਲ ਸੁਣੀਏ ਤੇ ਉਹ ਉਹਦੇ ਵਿੱਚ ਕਹਿ ਦਿੰਦਾ ਹੈ ਕਿ ਆਪਾਂ ਗੈਲਰੀ ਤੱਕ ਜਾ ਸਕਦੇ ਹਾਂ, ਪਾਕਿਸਤਾਨ ਦਾ ਐਂਟਰ ਨਹੀਂ ਹੋ ਸਕਦੇ। ਪੰਜਾਹ ਰੁਪਏ ਜਿੱਥੇ ਤੱਕ ਰਸੀਦ ਦਾ, ਪਾਰਕਿੰਗ ਦੇ ਪੰਜਾਹ ਰੁਪਏ ਲੱਗਦੇ ਨੇ, ਕਾਰ ਪਾਰਕਿੰਗ ਕਰਨੀ ਆਪਾਂ ਨੇ, ਉਹਦੇ ਪੰਜਾਹ ਰੁਪਏ ਰਸੀਦ ਐਂਟਰੀ ਪੁਆਇੰਟ 'ਤੇ ਹੀ ਆਪਾਂ ਨੂੰ ਲੈ ਲੈਂਦੇ ਨੇ, ਸੀਰੀਅਲ ਨੰਬਰ ਲਿਖ ਕੇ ਦੇ ਦਿੰਦੇ ਨੇ। ਉਸ ਤੋਂ ਉਸ ਪੰਜਾਹ ਰੁਪਏ ਦੀ ਰਸੀਦ ਦੇ ਨਾਲ ਆਪਾਂ ਇੱਕ ਉਹਨਾਂ ਦੀ ਵਿਜ਼ਟਰ ਗੈਲਰੀ ਹੈ ਬਣੀ ਹੋਈ, ਜਿਹਦਾ ਕਿ ਗੇਟ ਨੰਬਰ ਇੱਕ ਹੈ। ਗੇਟ ਨੰਬਰ ਇੱਕ ਤੋਂ ਆਪਾਂ ਐਂਟਰ ਹੋ ਕੇ ਉਹ ਵਿਜ਼ਟਰ ਗੈਲਰੀ ਤੱਕ ਹੀ ਜਾ ਸਕਦੇ ਨੇ, ਨਾ ਕਿ ਆਪਾਂ ਪਾਕਿਸਤਾਨ ਗੁਰਦੁਆਰਾ ਕਰਤਾਰਪੁਰ ਸਾਹਿਬ ਜਾ ਸਕਦੇ ਹਾਂ। ਐਸਾ ਕੁਛ ਨਹੀਂ ਹੈ। ਉਹ ਵੀਡੀਓ ਜੋ ਬਣਾਈ, ਉਹਦਾ ਹੈਡਿੰਗ ਬੜਾ ਗਲਤ ਦਿੱਤਾ ਹੋਇਆ। ਹੈਡਿੰਗ ਦੇ ਉੱਪਰ ਨਾ ਜਾ ਕੇ ਉਹਦੇ ਕੰਟੈਂਟ ਦੇ ਉੱਪਰ ਜਾਓ। ਕੰਟੈਂਟ ਸਹੀ ਕਹਿੰਦੇ ਨੇ, ਆਪਾਂ ਸਿਰਫ ਆਈ ਸੀ ਪੀ ਜੋ ਇੰਟੀਗ੍ਰੇਟਿਡ ਚੈੱਕ ਪੋਸਟ ਇੰਡੀਆ ਦੀ ਹੈ, ਸਿਰਫ ਆਪ ਉੱਥੇ ਤੱਕ ਹੀ ਜਾ ਸਕਦੇ ਹਾਂ, ਗੈਲਰੀ ਦੇਖ ਸਕਦੇ ਹਾਂ। ਗੈਲਰੀ ਦੇ ਵਿੱਚ ਆਪਾਂ ਵੀਡੀਓਜ਼ ਵੀ ਚੱਲ ਰਹੀਆਂ ਨੇ ਵੀਡੀਓ ਦੇ ਨਾਲ ਨਾਲ ਪਿਕਚਰਸ ਵੀ ਲੱਗੀਆਂ ਨੇ ਗੁਰੂ ਸਾਹਿਬ ਦੀਆਂ, ਜੋ ਉਹਦੇ ਪਿਕਚਰ ਦੇ ਹਿਸਾਬ ਨਾਲ ਦਿਖਾਇਆ ਗਿਆ ਵੀ ਗੁਰੂ ਸਾਹਿਬ ਕਿੱਥੇ ਕਿੱਥੇ ਗਏ ਨੇ, ਜਨਮ ਤੋਂ ਲੈ ਕੇ ਉਹਨਾਂ ਦੇ ਅੰਤਿਮ ਸਥਾਨ ਤੱਕ ਉਹ ਪਿਕਚਰ ਦੇ ਰੂਪ ਦੇ ਵਿੱਚ ਦਿਖਾਇਆ ਗਿਆ। ਗੈਲਰੀ ਤੋਂ ਅੱਗੇ ਆਪਾਂ ਨਹੀਂ ਜਾ ਸਕਦੇ। ਇਹ ਮੇਰੀ ਇੱਕ ਬੇਨਤੀ ਹੈ ਸੰਗਤ ਨੂੰ ਕਿ ਇਸ ਭੁਲੇਖੇ 'ਚ ਨਾ ਰਵੇ ਕਿ ਪੰਜਾਹ ਰੁਪਏ ਦੇ ਕੇ ਆਪਾਂ ਪਾਸਪੋਰਟ ਦੇ ਨਾਲ ਅੱਗੇ ਜਾ ਸਕਦੇ ਹਾਂ, ਐਸਾ ਕੁਛ ਨਹੀਂ ਹੈ।
ਸੋ ਸੋ ਸਾਨੂੰ ਬੀਬੀ ਜੀ ਨੇ ਦੱਸਿਆ ਕਿ ਪਾਸ- ਪਾਕਿਸਤਾਨ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਵਾਸਤੇ ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ ਹੈ। ਪਾਸਪੋਰਟ ਚਾਹੀਦਾ ਹੈ, ਰਜਿਸਟ੍ਰੇਸ਼ਨ ਕਰਨੀ ਹੈ, ਵੀਹ ਡਾਲਰ ਅਤੇ ਕੋਵਿਡ ਟੈਸਟ ਜਿਹੜਾ ਅ, ਬਹੱਤਰ ਘੰਟੇ ਤੋਂ ਜ਼ਿਆਦਾ ਪੁਰਾਣਾ ਨਾ ਹੋਵੇ, ਉਹਦੀ ਰਿਪੋਰਟ ਲੈ ਕੇ ਜਾਣੀ ਹੈ। ਇਨ ਕੇਸ ਜੇ ਆਪਾਂ ਇੱਥੇ ਨਾ ਕਰਾ ਸਕੀਏ ਤੇ ਉਹਦੀ ਸੁਵਿਧਾ ਕਰਤਾਰਪੁਰ ਸਾਹਿਬ ਅ, ਜਾਣ ਤੋਂ ਪਹਿਲਾਂ ਗੁਰਦੁਆਰਾ ਡੇਰਾ ਬਾਬਾ ਨਾਨਕ ਦੇ ਨੇੜੇ ਹੀ ਹੈ। ਅਤੇ ਭਾਈ ਸਾਹਿਬ ਸਰਦਾਰ ਅਜਾਇਬ ਸਿੰਘ ਨੇ ਦੱਸਿਆ ਕਿ ਰਜਿਸਟ੍ਰੇਸ਼ਨ ਕਰਨ ਲੱਗਿਆ ਕੋਈ ਵੀ ਗਲਤੀ ਉਹ ਸਾਡੇ ਵਾਸਤੇ ਅ, ਨਾ ਜਾਣ ਵਾਸਤੇ ਇੱਕ ਕਾਰਨ ਬਣ ਸਕਦੀ ਹੈ ਤੇ ਆਪਾਂ ਬੜੇ ਧਿਆਨ ਨਾਲ ਮਿਨਿਸਟਰੀ ਆਫ ਹੋਮ ਅਫੇਅਰਸ ਦੀ ਜਿਹੜੀ ਕਰਤਾਰਪੁਰ ਸਾਹਿਬ ਦੀ ਵਿਜ਼ਿਟ ਦੀ ਵਿਜ਼ਿਟ ਦੀ ਸਾਈਟ ਹੈ, ਉਸ ਤੇ ਆਪਾਂ ਰਜਿਸਟ੍ਰੇਸ਼ਨ ਕਰਨ ਲੱਗੇ ਹਾਂ। ਸਾਰੇ ਪਾਰਟਿਕੂਲਰਸ ਬੜੇ ਧਿਆਨ ਨਾਲ ਭਰੀਏ, ਰੀਚੈਕ ਕਰੀਏ, ਉਸ ਤੋਂ ਬਾਅਦ ਆਪਾਂ ਉਹਨੂੰ ਸਬਮਿਟ ਕਰੀਏ। ਨਹੀਂ ਤਾਂ ਛੋਟੀ ਜਿਹੀ ਗਲਤੀ ਸਾਨੂੰ ਦਰਸ਼ਨਾਂ ਵਾਸਤੇ ਅਲਾਉ ਨਹੀਂ ਕਰੇਗੀ ਅਤੇ ਉਸ ਜਿਹੜੀ ਡੇਟ ਆਪਾਂ ਸਿਲੈਕਟ ਕੀਤੀ ਹੈ, ਉਸ ਤੋਂ ਪੰਦਰਾਂ ਦਿਨ ਬਾਅਦ ਆਪਾਂ ਫਿਰ ਰੀ ਐਂਟਰੀ ਕਰ ਸਕਦੇ ਹਾਂ। ਤੇ ਭਾਈ ਸਾਹਿਬ ਦਾ, ਬੀਬੀ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸੰਗਤਾਂ ਦੇ ਅ, ਸੁਵਿਧਾ ਵਾਸਤੇ ਇਹ ਜਿਹੜਾ ਇਸ ਵੇਲੇ ਭਰਮ ਚੱਲ ਰਿਹਾ ਹੈ ਕਿ ਪੰਜਾਹ ਰੁਪਏ ਦੇ ਕੇ ਦਰਸ਼ਨ ਕੀਤੇ ਜਾ ਸਕਦੇ ਹਨ, ਉਹਨੂੰ ਦੂਰ ਕਰਨ ਵਾਸਤੇ ਸਾਨੂੰ ਬਹੁਤ ਅੱਛੀ ਜਾਣਕਾਰੀ ਦਿੱਤੀ ਹੈ। ਆਪ ਸਭ ਨੇ ਸਭ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਅਖੀਰ ਤੱਕ ਦੇਖੋ ਅਤੇ ਇਸ ਵੀਡੀਓ ਨੂੰ ਅੱਗੇ ਅੱਗੇ ਸ਼ੇਅਰ ਵੀ ਕਰੋ ਤਾਂ ਕਿ ਜਾਣ ਵਾਲੀਆਂ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਪੂਰੀ ਜਾਣਕਾਰੀ ਮਿਲੇ ਅਤੇ ਸਿੱਖ ਸੰਗਤ ਵੱਧ ਤੋਂ ਵੱਧ ਦਰਸ਼ਨ ਕਰਕੇ ਗੁਰੂ ਸਾਹਿਬ ਦੀ ਜਿਹੜੀ ਕਿਰਪਾ ਹੈ, ਗੁਰੂ ਸਾਹਿਬ ਦਾ ਜਿਹੜਾ ਆਸ਼ੀਰਵਾਦ ਹੈ, ਉਹ ਪ੍ਰਾਪਤ ਕਰ ਸਕਣ, ਕਰਤਾਰਪੁਰ ਜਾ ਸਕਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।